ਜਿਨੇ ਵੀ ਪੰਜਾਬ ਦਾ 1 ਰੁਪਿਆ ਵੀ ਲੁੱਟਿਆ ਤੇ ਜਿਨੇ ਪੰਜਾਬ ਦੀ ਜਵਾਨੀ ਦਾ ਰੱਤਾ ਮਾਸਾ ਵੀ ਕਾਹਨ ਕੀਤਾ ਉਹਤੇ ਕੋਈ ਰਹਿਮ ਨਹੀਂ ਕੋਈ ਤਰਸ ਨਹੀਂ ਕੀਤਾ ਜਾਊਗਾ ਸਖਤ ਤੋਂ ਸਖਤ ਸਜ਼ਾਾਂਵਾਂ ਮਿਲਣਗੀਆਂ ਜਨਾਬ ਹੁਣ ਤੁਸੀਂ ਆ ਬਿਆਨਾਂ ਬੂਨਾ ਚ ਹਮੈਤਾ ਹੂਤਾ ਚ ਜਿਨਾ ਟਾਈਮ ਲਾਉਣਾ ਸੀ ਲਾ ਲਿਆ ਆਪਣੇ ਆਪਣੇ ਕਾਗਜ਼ ਤਿਆਰ ਕਰੋ ਕਿਉਂਕਿ ਬਹੁਤ ਕੁਝ ਸਾਹਮਣੇ ਆ ਰਿਹਾ ਉਹਨਾਂ ਵਾਲੇ ਦਿਨਾਂ ਚ ਕਾਗਜ਼ੀ ਕਾਰਵਾਈ ਪੂਰੀ ਪੱਕੇ ਪੈਰੀ ਹੋਊਗੀ ਬڑے ਤਰੀਕਿਆਂ ਨਾਲ ਤੁਸੀਂ ਪੰਜਾਬ ਨੂੰ ਲੁੱਟਿਆ ਬੜੇ ਬੇਰਹਿਮੀ ਨਾਲ ਤੁਸੀਂ ਪੰਜਾਬ ਨੂੰ ਲੁੱਟਿਆ ਉਹਦਾ ਹਿਸਾਬ ਹੋਊਗਾ ਔਰ ਅੱਜ ਦੇ ਇਸ ਬਿਆਨ ਨਾਲ ਇਹ ਸਪਸ਼ਟ ਹੋ ਗਿਆ ਪੰਜਾਬ ਦੇ ਲੋਕਾਂ ਨੂੰ ਕਿ ਸਾਰੇ ਆਪਸ ਦੇ ਵਿੱਚ ਏ ਰਲੇ ਹੋਏ ਸੀ ਔਰ ਰਲੇ ਹੋਏ ਨੇ ਬਸ ਇੱਕ ਦੂਜੇ ਨੂੰ ਉੱਪਰੋਂ ਉੱਪਰੋਂ ਹੀ ਮਾੜਾ ਚੰਗਾ ਜਿਹਾ ਕਹਿ ਕੇ ਕੰਮ ਸਾਰ ਦਿੰਦੇ ਸੀ ਤੇ ਲੋਕ ਸਮਝਦੇ ਸੀ ਸ਼ਾਇਦ ਤਾਂ ਇੱਕ ਦੂਜੇ ਦੇ ਵਿਰੁੱਧ ਨੇ ਪਰ ਅੰਦਰੋਂ ਇਹ ਪੰਜਾਬ ਦੇ ਵਿਰੁੱਧ ਨੇ ਆਪਸ ਚੇਰਲੇ ਹੋਏ ਨੇ ਇਹਨਾਂ ਨੇ ਪਤਾ ਹੀ ਨਹੀਂ ਕਿੰਨਾ ਕੁ ਹਿਸਾਬ ਕਿਤਾਬ ਹਜੇ ਹੋਊਗਾ ਪਤਾ ਹੀ ਨਹੀਂ ਕਿੰਨਾ ਕੁ ਪੰਜਾਬ ਨੂੰ ਲੁੱਟਿਆ ਔਰ ਮੈਂ ਬਤੌਰ ਮੁੱਖ ਮੰਤਰੀ ਬਤੌਰ ਗ੍ਰਹਿ ਮੰਤਰੀ ਪੰਜਾਬ ਮੈਂ ਕਹਿਣਾ ਚਾਹੁੰਨਾ ਕਿ ਜਿਨੇ ਵੀ ਪੰਜਾਬ ਦਾ 1 ਰੁਪਿਆ ਵੀ ਲੁੱਟਿਆ ਤੇ ਜਿਨੇ ਪੰਜਾਬ ਦੀ ਜਵਾਨੀ ਦਾ ਰਤਾ ਮਾਸਾ ਵੀ ਕਾਣ ਕੀਤਾ ਉਹਤੇ ਕੋਈ ਰਹਿਮ ਨਹੀਂ ਕੋਈ ਤਰਸ ਨਹੀਂ ਕੀਤਾ ਜਾਊਗਾ ਸਖਤ ਤੋਂ ਸਖਤ ਸਜ਼ਾਵਾਂ ਮਿਲਣਗੀਆਂ ਜਨਾਬ ਤਾਂ ਇੰਨੇ ਜ਼ਿਆਦਾ ਖਰਾਬ ਕੀਤੇ ਹੋਏ ਕੇਸ ਸੀਗੇ ਕਿ ਅਸੀਂ ਠੀਕ ਕਰਦੇ ਕਰਦੇ ਸਾਨੂੰ ਟਾਈਮ ਤਾਂ ਲੱਗਿਆ ਪਰ ਅਸੀਂ ਇੱਕਦਮ ਹੁਣ ਐਕਸ਼ਨ ਜਿਹੜਾ ਉਹ ਜੰਗੀ ਪੱਦਰ ਤੇ ਲੈ ਲਿਆ ਹੁਣ ਇਹਨਾਂ ਦੇ 도ਗਲੇ ਚਿਹਰੇ ਸਾਹਮਣੇ ਆ ਰਹੇ ਲੋਕਾਂ ਦੇ ਕੈਪਟਨ ਅਮਰਿੰਦਰ ਸਿੰਘ ਦਾ ਬਿਆਨ ਆਇਆ ਨਸ਼ੇ ਦੇ ਸਮਗਲਰਾਂ ਦੇ ਹੱਕ ਚ ਕਿ ਜੀ ਬਹੁਤ ਮਾਨਵਿਕ ਘਾਰਾਂ ਦੀ ਉਲੰਘਣਾ ਹੋ ਰਹੀ ਹੈ ਮੈਨੂੰ ਚਿੰਤਾ ਹੈ ਵਿਕਰਮਜੀਤ ਮਜੀਠੀਏ ਨੂੰ ਇਸ ਤਰ੍ਹਾਂ ਗ੍ਰਿਫਤਾਰ ਨਹੀਂ ਕਰਨਾ ਚਾਹੀਦਾ ਸੀ ਇਸ ਤੋਂ ਪਹਿਲਾਂ ਚਰਨਜੀਤ ਚੰਨੀ ਬੋਲਿਆ ਸੀ ਕਿ ਜੀ ਬਹੁਤ ਮਾੜੀ ਗੱਲ ਹੈ ਜੀ ਐਦਾਂ ਗ੍ਰਿਫਤਾਰ ਨਹੀਂ ਕਰਨਾ ਚਾਹੀਦਾ ਸੀ ਬਹੁਤ ਗਲਤ ਗੱਲ ਕੀਤੀ ਹੈ ਜੀ ਜਦੋਂ ਲੋਕਾਂ ਨੇ ਚੰਨਜੀਤ ਚੰਨੀ ਨੂੰ ਸੋਸ਼ਲ ਮੀਡੀਆ ਤੇ ਜਾ ਵੈਸੇ ਮਿਲ ਕੇ ਕਿਹਾ ਕਿ ਇਹ ਤੁਹਾਡੀ ਮਾੜੀ ਗੱਲ ਹੈ ਕਿ ਤੁਸੀਂ ਉਹਨਾਂ ਲੋਕਾਂ ਦੇ ਨਾਲ ਖੜੇ ਹੋ ਜਿਨ੍ਹਾਂ ਨੇ ਪੰਜਾਬ ਦੀ ਜ਼ੁਬਾਨੀ ਦਾ ਕਹਾਣ ਕੀਤਾ ਤਾਂ ਮੁਕਰ ਗਏ ਜੀ ਔਰ ਮੁਕਰਨ ਦਾ ਵੀ ਤਰੀਕਾ ਦੇਖੋ ਮੈਂ ਕਿਹਾ ਕਿਤੇ ਪ੍ਰਗਟ ਸਿੰਘ ਨੂੰ ਫੜਨ ਲੱਗੇ ਨੇ ਇਸ ਕਰਕੇ ਵਿਰੋਧ ਕੀਤਾ ਸੀ ਮੈਂ ਤਾਂ ਰਵਨੀਤ ਬਿੱਟੂ ਜਿਹੜੇ ਕਿ ਪਹਿਲਾਂ ਕਾਂਗਰਸ ਚ ਸੀ ਭਾਜਪਾ ਦਾ ਮੰਤਰੀ ਅੱਜ ਉਹਨੇ ਉਹਨੇ ਹਮਾਇਤ ਕੀਤੀ ਜੀ ਸਮਗਲਰਾਂ ਦੀ ਸੁਖਪਾਲ ਘਰੇ ਨਾ ਤਾਂ ਕਰਨੀ ਸੀ ਉ ਤਾਂ ਆਪ ਉਹਨਾਂ ਕੇਸਾਂ ਦੇ ਵਿੱਚ ਫਸਿਆ ਫਿਰਦਾ ਪ੍ਰਤਾਪ ਬਾਜਵੇ ਨੇ ਹਮਾਇਤ ਕੀਤੀ ਜੀ ਕਿ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਸੀ ਤੇ ਕੈਪਟਨ ਮਨਿੰਦਰ ਸਿੰਘ ਹਮਾਇਤ ਕਰ ਰਿਹਾ ਜੀ ਇਹਦਾ ਮਤਲਬ ਸਾਰੇ ਰਲੇ ਹੋਏ ਸੀ ਆਪਸ ਵਿੱਚ ਸਿਰਫ ਲੋਕਾਂ ਨੂੰ ਦਿਖਾਉਣ ਨੂੰ ਇੱਕ ਦੂਜੇ ਦੇ ਵਿਰੁੱਧ ਬੋਲਦੇ ਸੀ ਹੁਣ ਇਹਨਾਂ ਸਾਰਿਆਂ ਦੇ 도ਗਲੇ ਚਿਹਰੇ ਪੰਜਾਬੀਆਂ ਦੇ ਸਾਹਮਣੇ ਆ ਗਏ ਪੰਜਾਬ ਤੁਹਾਨੂੰ ਕਦੇ ਮਾਫ ਨਹੀਂ ਕਰੂਗਾ ਭਾਜਪਾ ਸਪਸ਼ਟ ਕਰੇ ਕਿ ਉਹਦੇ ਦੋ ਵੱਡੇ ਲੀਡਰ ਰਮਨੀਤ ਪਿੱਟੂ ਤੇ ਕੈਪਟਨ ਮੁੰਮੀਦਰ ਸਿੰਘ ਉਹ ਨਸ਼ਿਆਂ ਦੇ ਸਮਗਲਰਾਂ ਦੇ ਹੱਕ ਚ ਬੋਲ ਰਹੇ ਨੇ ਹਮੈਤ ਚ ਬੋਲ ਰਹੇ ਨੇ ਭਾਜਪਾ ਸਪਸ਼ਟ ਕਰੇ ਕੀ ਪੰਜਾਬ ਦੇ ਵਿੱਚ ਜਿਹੜੇ ਨਸ਼ੇ ਨਰਜਵਾਨੀ ਦਾ ਘਾਣ ਹੋਇਆ ਹੁਣ ਤੱਕ ਭਾਜਪਾ ਉਹਦੇ ਵਿਰੁੱਧ ਹੈ ਜਾਂ ਹੱਕ ਚ ਹੈ ਸਪਸ਼ਟ ਕਰੇ ਇਹ ਨਾ ਕਹਿਣ ਕਿ ਇਹਨਾਂ ਦੇ ਨਿੱਜੀ ਬਿਆਨ ਨੇ ਕਾਂਗਰਸ ਦੇ ਤਿੰਨ ਲੀਡਰ ਨੇ ਵੱਡੇ ਚੰਨੀ ਬਾਜਵਾ ਖੈਰਾ ਕਾਂਗਰਸ ਸਪਸ਼ਟ ਕਰੇ ਕਿ ਪੰਜਾਬ ਦੇ ਵਿੱਚ ਜਿਹੜੇ ਨਸ਼ੇ ਫੈਲੇ ਨੇ ਜਿਹੜੇ ਇਹਨਾਂ ਨੇ ਫਲਾਏ ਨੇ ਉਹਨਾਂ ਦੀ ਪੁਸ਼ਤਪਨਾਹੀ ਕੀਤੀ ਹੈ ਕਾਂਗਰਸ ਦਾ ਵੀ ਨਾਮ ਆਉਂਦਾ ਵਿੱਚ ਕਿ ਤੁਸੀਂ ਕਾਰਵਾਈ ਨਹੀਂ ਕੀਤੀ ਕੀ ਕਾਂਗਰਸ ਜਿਹੜੀ ਹੈ ਉਹ ਨਸ਼ਿਆਂ ਦੇ ਵਿਰੁੱਧ ਹੈ ਜਾਂ ਹੱਕ ਚ ਅਕਾਲੀ ਦਲ ਤਾਂ ਸਪਸ਼ਟ ਕਰ ਹੀ ਚੁੱਕਿਆ ਅਕਾਲੀ ਇਹਨਾਂ ਤਾਂ ਲਿਆਂਦੀ ਨੇ ਮਤਲਬ ਮੈਨੂੰ ਬਹੁਤ ਦੁੱਖ ਹੋ ਰਿਹਾ ਇਹ ਵੀਡੀਓ ਬਣਾਉਣ ਵੇਲੇ ਵੀ ਦੁੱਖ ਹੋ ਰਿਹਾ ਕਿ ਯਾਰ ਤੁਸੀਂ ਸਪੋਰਟ ਕਰ ਰਹੇ ਹੋ ਯਾਰ ਉਹਨਾਂ ਬੰਦਿਆਂ ਦੀ ਪਹਿਲਾਂ ਕਹਿੰਦੇ ਸੀ ਅਸੀਂ ਇਹਨਾਂ ਨੂੰ ਫੜ ਕੇ ਅੰਦਰ ਦੇਵਾਂਗੇ। ਬਾਬਾ ਬਕਾਲਾ ਸਾਹਿਬ ਵਾਲੀ ਰੈਲੀ 'ਚ ਲਾਲ ਪੱਗ ਬੰਨੀ ਹੋਈ ਐ। ਪ੍ਰਤਾਪ ਸਿੰਘ ਬਾਜਵਾਦੇ ਕੀ ਕਹਿ ਰਹੇ ਹੋ? ਕਿ ਮੈਂ ਕਹਤਾ ਕਪਤਨ ਮਨਿੰਦਰ ਸਿੰਘ ਨੂੰ ਸਾਡੀ ਸਰਕਾਰ ਆ ਲੈਣ ਦਿਓ। ਇਹਨਾਂ ਦੇ ਗਲ 'ਚ ਰੱਸੇ ਪਾ ਕੇ ਤਰਨ ਤਾਰਨ ਵਾਲੇ ਸੀਆਈਏ ਦਾ ਜਿਹੜਾ ਹੈਗਾ ਦਫ਼ਤਰ ਉਹ ਤੱਕੜੀ ਇਸ ਦੇ ਲੈ ਕੇ ਜਾਵਾਂਗੇ। ਉਹ ਕਹਿੰਦੇ ਨਾਨਾ ਜੀ ਗ੍ਰਿਫਤਾਰ ਨਹੀਂ ਕਰਨਾ ਚਾਹੀਦਾ ਸੀ। ਚੰਨ ਜੀ ਚੰਨੀ ਕਹਿੰਦਾ ਮੈਂ ਐਫ ਆਈ ਆਰ ਕੀਤੀ ਸੀ ਉਹ ਕਹਿੰਦਾ ਗਿਰਫਤਾਰ ਨਹੀਂ ਕਰਨਾ ਚਾਹੀਦਾ ਸੀ ਭਗਵਾਨ ਤਮਨ ਨੂੰ ਨਹੀਂ ਗਿਰਫਤਾਰ ਕਰਨਾ ਚਾਹੀਦਾ ਸੀ ਕੈਪਟਨ ਮਹਿੰਦਰ ਸਿੰਘ ਕਹਿੰਦਾ ਜੀ ਕਾਹਨ ਹੋ ਰਿਹਾ ਹੈ ਮਨੁੱਖੀ ਅਧਿਕਾਰਾਂ ਦਾ ਕੈਪਟਨ ਸਾਹਿਬ ਚਾਚੇ ਭਤੀਜੇ ਦੀ ਸਰਕਾਰ ਸੁਣੀ ਸੀ ਕਿ ਚਾਚੇ ਨੇ ਨਸ਼ੇ ਭਤੀਜੇ ਨੇ ਨਸ਼ੇ ਲਿਆਂਦੇ ਚਾਚੇ ਨੇ ਬਧਾਏ ਆਪਣ ਆਪਣਾ ਹਿੱਸਾ ਲਿਆ ਇੱਕ ਦੂਜੇ ਵਿਰੁੱਧ ਕੋਈ ਕਾਰਵਾਈ ਨਹੀਂ ਕੀਤੀ ਤੇ ਅੱਜ ਪੰਜਾਬ ਉਸ ਮਹਾਣੇ ਤੇ ਲਿਆ ਕੇ ਖੜਾਤਾ ਤੇ ਅੱਜ ਦੇਖ ਲਿਆ ਸੀ ਕਿ ਤੂੰ ਸਤਾਰਾ ਲੇ ਹੋਈ ਸੀ ਤੁਸੀਂ ਤਾਂ ਮਿਲੇ ਹੋਏ ਆ ਆਪਸ ਚ ਤੁਹਾਡੀ ਆਪਸ ਦੇ ਵਿੱਚ ਇੱਕ ਗੱਲ ਹੈ ਕਿ ਤੇਰੀਆਂ ਚੋਰੀਆਂ ਮੈਂ ਨਹੀਂ ਦੱਸਦਾ ਮੇਰੀਆਂ ਚੋਰੀਆਂ ਤੂੰ ਨਾ ਦੱਸੀ ਐਂ ਚਲੀ ਜਾਊ ਕੰਮ ਹੋਰ ਕੋਈ ਆਉਂਦਾ ਨਹੀਂ ਪਰ ਲੋਕਾਂ ਨੇ ਆਮ ਲੋਕ ਚੁਣ ਲੇ ਤੀਜੀ ਪਾਰਟੀ ਆ ਗਈ ਤੇ ਸਾਡਾ ਕਿਸੇ ਨਾ ਕੋਈ ਕਮਿਸ਼ਨ ਨਹੀਂ ਸਾਡਾ ਕਿਸੇ ਨਾ ਕੋਈ ਹਿੱਸਾ ਨਹੀਂ ਅਸੀਂ ਤਾਂ ਪੰਜਾਬ ਦੇ ਲੋਕਾਂ ਦੇ ਹੱਕ ਚਾਂ ਇਹ ਤਾਂ ਹੱਕ ਚ ਭੁਗਤਾਂਗੇ ਉਹਨਾਂ ਦੇ ਹੁਣ ਤੁਸੀਂ ਆ ਬਿਆਨਾਂ ਬੂਨਾ ਚ ਹਮਾਇਤਾ ਹੂਤਾ ਚ ਜਿਹਨੇ ਟਾਈਮ ਲਾਉਣਾ ਸੀ ਲਾ ਲਿਆ ਆਪਣੇ ਆਪਣੇ ਕਾਗਜ਼ ਤਿਆਰ ਕਰੋ ਕਿਉਂਕਿ ਬਹੁਤ ਕੁਝ ਸਾਹਮਣੇ ਆ ਰਿਹਾ ਉਹਨਾਂ ਵਾਲੇ ਦਿਨਾਂ ਚ ਕਾਗਜ਼ੀ ਕਾਰਵਾਈ ਪੂਰੀ ਪੱਕੇ ਪੈਰੀ ਹੋਊਗੀ ਬੜੇ ਤਰੀਕਿਆਂ ਨਾਲ ਤੁਸੀਂ ਪੰਜਾਬ ਨੂੰ ਲੁੱਟਿਆ ਬੜੇ ਬੇਰਹਿਮੀ ਨਾਲ ਤੁਸੀਂ ਪੰਜਾਬ ਨੂੰ ਲੁੱਟਿਆ ਉਹਦਾ ਹਿਸਾਬ ਹੋਊਗਾ ਔਰ ਅੱਜ ਦੇ ਇਸ ਬਿਆਨ ਨਾਲ ਇਹ ਸਪਸ਼ਟ ਹੋ ਗਿਆ ਪੰਜਾਬ ਦੇ ਲੋਕਾਂ ਨੂੰ ਕਿ ਸਾਰੇ ਆਪਸ ਦੇ ਵਿੱਚ ਏਰੇਲੇ ਹੋਏ ਸੀ ਔਰ ਰਲੇ ਹੋਏ ਨਹੀਂ ਬਸ ਇੱਕ ਦੂਜੇ ਨੂੰ ਉੱਪਰੋਂ ਉੱਪਰੋਂ ਹੀ ਮਾੜਾ ਚੰਗਾ ਜਿਹਾ ਕਹਿ ਕੇ ਕੰਮ ਸਾਰ ਦਿੰਦੇ ਸੀ ਤੇ ਲੋਕ ਸਮਝਦੇ ਸੀ ਸ਼ਾਇਦ ਤਾਂ ਇੱਕ ਦੂਜੇ ਦੇ ਵਿਰੁੱਧ ਨੇ ਪਰ ਅੰਦਰੋਂ ਇਹ ਪੰਜਾਬ ਦੇ ਵਿਰੁੱਧ ਨੇ ਆਪਸ ਚੇਰਲੇ ਹੋਏ ਨੇ ਇਹਨਾਂ ਨੇ ਪਤਾ ਹੀ ਨਹੀਂ ਕਿੰਨਾ ਕੁ ਹਿਸਾਬ ਕਿਤਾਬ ਹਜੇ ਹੋਊਗਾ ਪਤਾ ਹੀ ਨਹੀਂ ਕਿੰਨਾ ਕੁ ਪੰਜਾਬ ਨੂੰ ਲੁੱਟਿਆ ਔਰ ਮੈਂ ਬਤੌਰ ਮੁੱਖ ਮੰਤਰੀ ਬਤੌਰ ਗ੍ਰਹਿ ਮੰਤਰੀ ਪੰਜਾਬ ਮੈਂ ਕਹਿਣਾ ਚਾਹੁੰਨਾ ਕਿ ਜਿਨੇ ਵੀ ਪੰਜਾਬ ਦਾ 1 ਰੁਪਿਆ ਵੀ ਲੁੱਟਿਆ ਤੇ ਜਿਨੇ ਪੰਜਾਬ ਦੀ ਜਵਾਨੀ ਦਾ ਰਤਾ ਮਾਸਾ ਵੀ ਕਾਣ ਕੀਤਾ ਉਥੇ ਕੋਈ ਰਹਿਮ ਨਹੀਂ ਕੋਈ ਤਰਸ ਨਹੀਂ ਕੀਤਾ ਜਾਊਗਾ ਸਖਤ ਤੋਂ ਸਖਤ ਸਜ਼ਾਾਂ ਮਿਲਣਗੀਆਂ ਜਨਾਬ